ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਬਨਮਾਨਸ ਦੈਂਤ ਦਾ ਉਧਾਰ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਉਦਾਸੀਆਂ ਦੌਰਾਨ ਬਨਮਾਨਸ ਦੈਂਤ ਦਾ ਉਧਾਰ ਕੀਤਾ। ਬਨਮਾਨਸ ਦੈਂਤ ਰਾਜੇ ਜਨਕ ਦਾ ਨੌਕਰ ਸੀ, ਜਿਸ ਨੂੰ ਰਾਜੇ ਦੇ ਦਿੱਤੇ ਹੋਏ ਸਰਾਪ ਦੇ ਕਾਰਨ ਰਾਖਸ਼ ਦੀ ਜੂਨ ਮਿਲੀ ਸੀ। ਆਓ ਜਾਣਦੇ ਹਾਂ ਕਿ ਰਾਜੇ ਨੇ ਇਹ ਸਰਾਪ ਕਿਉਂ ਦਿੱਤਾ ਸੀ। ਰਾਜਾ ਜਨਕ ਜੀ ਬਾਰੇ ਅਸੀਂ ਪਹਿਲਾਂ ਇੱਕ ਸਾਖੀ ਵਿੱਚ ਵਿਸਥਾਰ ਪੂਰਵਕ ਦੱਸ ਚੁੱਕੇ ਹਾਂ। ਰਾਜਾ ਜਨਕ ਜੀ ਪਰਮਾਤਮਾ ਦੀ ਭਗਤੀ ਕਰਨ ਵਾਲੇ ਵਿਅਕਤੀ ਸੀ। ਇੱਕ ਦਿਨ ਉਸ ਦੇ ਘਰ ਸੰਤ ਰੂਪ ਪ੍ਰਾਹੁਣੇ ਆਏ ਤੇ ਉਸ ਨੇ ਆਪਣੇ ਨੌਕਰਾਂ ਨੂੰ ਉਹਨਾਂ ਲਈ ਭੋਜਨ ਬਣਵਾਉਣ ਦਾ ਹੁਕਮ ਦਿੱਤਾ। ਜਦੋਂ ਲਾਂਗਰੀ ਰਸੋਈ ਵਿੱਚ ਸ਼ਾਹੀ ਪਕਵਾਨ ਬਣਾ ਰਿਹਾ ਸੀ ਤਾਂ ਉਸ ਦਾ ਮਨ ਲਲਚਾਉਣ ਲੱਗਾ। ਉਸ ਨੇ ਚੋਰੀ ਭੋਜਨ ਛਕ ਕੇ ਜੂਠਾ ਕਰ ਦਿੱਤਾ। ਰਾਜਾ ਜਨਕ ਸੰਤਾਂ ਨੂੰ ਪਰਮਾਤਮਾ ਦਾ ਰੂਪ ਸਮਝਦਾ ਸੀ ਤੇ ਬਹੁਤ ਹੀ ਆਦਰ ਸਤਿਕਾਰ ਨਾਲ ਸੁੱਚਾ ਭੋਜਨ ਛਕਾਉਣਾ ਚਾਹੁੰਦਾ ਸੀ। ਪਰ ਉਦੋਂ ਉਸ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਜਦੋਂ ਉਸ ਨੂੰ ਇਹ ਪਤਾ ਲੱਗਾ ਕਿ ਲਾਂਗਰੀ ਦੁਆਰਾ ਭੋਜਨ ਜੂਠਾ ਕਰ ਦਿੱਤਾ ਗਿਆ ਹੈ। ਰਾਜਾ ਗੁੱਸੇ ਵਿੱਚ ਆਪਣੇ ਆਪੇ ਤੋਂ ਬਾਹਰ ਆ ਗਿਆ ਅਤੇ ਉਸਨੇ ਲਾਂਗਰੀ ਨੂੰ ਰਾਖਸ਼ ਕਹਿ ਦਿੱਤਾ। ਰਾਜੇ ਦੇ ਮੂੰਹੋਂ ਨਿਕਲੇ ਸਰਾਪ ਤੋਂ ਉਸ ਲਾਂਗਰੀ ਨੂੰ ਰਾਖਸ਼ ਤਨ ਦੀ ਪ੍ਰਾਪਤੀ ਹੋਈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਬਨਮਾਨਸ ਦੈਂਤ ਨੂੰ ਮਿਲੇ ਤਾਂ ਉਸ ਨੂੰ ਚਰਨ ਛੋਹ ਦੇ ਕੇ ਉਸ ਦਾ ਦੁੱਖ ਦੂਰ ਕੀਤਾ, ਭਾਵ ਉਸ ਨੂੰ ਰਾਖਸ਼ ਜੂਨ ਤੋਂ ਮੁਕਤੀ ਦਿੱਤੀ, ਭਾਵ ਕਲਿਆਣ ਬਖਸ਼ੀ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਲੰਗਰ ਜੂਠਾ ਨਹੀਂ ਕਰਨਾ ਚਾਹੀਦਾ। ਸਾਖੀ 35 ਕੋਹ ਲੰਬੀ ਮੱਛੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਦਾਸੀਆਂ ਤੇ ਜਾਣ ਦਾ ਮਨੋਰਥ ਲੋਕਾਂ ਨੂੰ ਪ੍ਰਭੂ ਪ੍ਰੇਮ ਲਈ ਪ੍ਰੇਰਿਤ ਕਰਨਾ ਅਤੇ ਕਈ ਸਰਾਪ ਭੋਗ ਰਹੀਆਂ ਰੂਹਾਂ ਨੂੰ ਮੁਕਤੀ ਦੇ ਕੇ ਚੰਗੇ ਰਸਤੇ ਤੇ ਚੱਲਣ ਲਾਉਣਾ ਸੀ। ਇਹ ਸਾਖੀ ਵੀ ਰਾਜਾ ਜਨਕ ਜੀ ਨਾਲ ਸੰਬੰਧਿਤ ਹੈ। ਰਾਜਾ ਜਨਕ ਜੀ ਬਹੁਤ ਹੀ ਧਾਰਮਿਕ ਵਿਅਕਤੀ ਸੀ। ਇੱਕ ਵਾਰ ਦੀ ਗੱਲ ਹੈ ਕਿ ਰਾਜਾ ਜਨਕ ਜੀ ਨੇ ਆਪਣੇ ਦਾਸ ਨੂੰ ਕੋਈ ਕੰਮ ਕਰਨ ਦਾ ਹੁਕਮ ਦਿੱਤਾ, ਪਰ ਦਾਸ ਆਲਸੀ ਸੁਭਾਅ ਵਾਲਾ ਸੀ। ਜਨਕ ਜੀ ਦਾ ਹੁਕਮ ਸੁਣ ਕੇ ਉਸ ਨੂੰ ਗੁੱਸਾ ਆ ਗਿਆ ਤੇ ਮਨ ਹੀ ਮਨ ਵਿੱਚ ਖਿਝ ਗਿਆ। ਉਸ ਦੇ ਦਿਲ ਦੀ ਜਾਣ ਕੇ ਰਾਜੇ ਜਨਕ ਜੀ ਦੇ ਮੁਖੋਂ ਸੁਭਾਵਿਕ ਵਚਨ ਨਿਕਲੇ ਕਿ ਤੂੰ ਮੱਛੀ ਵਾਂਗ ਕਿਆ ਤੜਫਦਾ ਹੈ। ਸਾਧੂ ਦੇ ਬਚਨ ਅਟਲ ਸੀ। ਜਦੋਂ ਉਸ ਦਾਸ ਨੇ ਦੇਹ ਤਿਆਗੀ ਤਾਂ ਦੁਬਾਰਾ ਜਨਮ ਲੈ ਕੇ 35 ਕੋਹ ਲੰਬੀ ਮੱਛੀ ਦਾ ਸਰੀਰ ਧਾਰਨ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਉਦਾਸੀਆਂ ਦੌਰਾਨ ਜਦੋਂ ਦੇਸ ਦੇਸਾਂਤਰਾਂ ਨੂੰ ਜਾਂਦੇ ਹੋਏ ਸਮੁੰਦਰਾਂ ਨੂੰ ਪਾਰ ਕੀਤਾ, ਉਸ ਸਮੇਂ ਗੁਰੂ ਜੀ ਨੇ ਸਮੁੰਦਰ ਨੂੰ ਪਾਰ ਕਰਦੇ ਹੋਏ ਮੱਛੀ ਤਨ ਉੱਤੇ ਚੱਲੇ।
ਗੁਰੂ ਜੀ ਦੀ ਚਰਨ ਛੋਹ ਪਾ ਕੇ ਇਸ ਮੱਛੀ ਦਾ ਉਧਾਰ ਹੋਇਆ, ਜੋ ਕਿ ਮਨ ਹੀ ਮਨ ਵਿੱਚ ਗੁਰੂ ਜੀ ਨੂੰ ਯਾਦ ਕਰ ਰਹੀ ਸੀ ਕਿ ਉਸ ਨੂੰ ਇਸ ਜੂਨੀ ਤੋਂ ਮੁਕਤੀ ਮਿਲ ਸਕੇ, ਜਿਸ ਨੂੰ ਰਾਜੇ ਦੇ ਬਚਨ ਤੇ ਖਿਝਣ ਕਰਕੇ ਮੱਛੀ ਸਰੀਰ ਦੀ ਜੂਨ ਮਿਲੀ ਸੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।